ਰੇ ਜੰਗ ਲੱਗਦਾ ਤੇਰਾ ਪਰਨਾ ਕੱਟਾਵਾ ਲਾਦੇ ਪਰਨਾ ਮੈਂ ਆਪੇ ਦੋਸਤ ਬੱਡੇ ਮਾਰੀ ਜਾਂਦੇ ਆਪਣੇ ਇਹ ਕੋਈ ਮਾਰੇਗਾ ਮੰਨੇ ਲਾ ਕੇ ਕੰਮ ਜਾਂ ਗੁੰਦਨ ਮਾਰ ਦਿੰਦੇ ਹਲੇ ਰੱਖਦੇ ਉਹਨੂੰ ਪਤਾ ਸੀ ਇਹਨਾਂ ਨੂੰ ਵੀ ਇਹਨਾਂ ਦੀ ਗਰੀਬਾਂ ਦੀ ਇਹ ਮਤਦ ਕਰਦਾ ਹੀ ਆਪਣੀ ਇਹਨਾਂ ਨੇ ਕਹਿੰਨੂ ਚੱਕੋ ਇਹਨੂੰ ਚੱਕੂ ਜਾਲਿਓ ਹਾਂ ਵੀ ਆਪ ਕੋਈ ਗਰੀਬਾਂ ਦੀ ਮਤ ਨਾ ਕਰੇ ਆਰੇ ਜੰਗ ਲੱਗਦਾ ਤੇਰਾ ਪਰਨਾ ਕੱਟਾ ਵਾ ਲਾਦੇ ਪਾਦਾ ਮੈਂ ਆਪੇ ਦੋ ਹੈਪੀ ਆਈ ਅੱਜ ਮੌਸਮ ਹੋਇਆ ਕੀ ਲੱਗਦਾ ਤੁਹਾਡਾ ਮੇਰਾ ਤਾਇਆ ਦਾ ਮੁੰਡਾ ਜੀ ਭਰਾ ਹੀ ਮੇਰਾ ਕਿਵੇਂ ਘਟਣਾ ਵਾ ਫਰੀ ਕਿੱਥੇ ਭਰਾ ਦੀ ਬਟਨਾ ਜੀ ਪਿੰਡ ਹੀ ਨਿਕਲਦੇ ਆ ਥੋਕੇ ਡਾਕਟਰ ਦੁਕਾਨ ਕੋਲੇ ਤੇ ਉੱਥੋਂ ਵਿੱਚ ਗੱਡੀ ਮਾਰੀ ਪਹਿਲਾਂ ਡਿਊਟੀ ਚੱਲੇ ਨੇ ਅਸਲ ਡਿਊਟੀ ਕਰਦੇ ਆ ਕਿੰਨੇ ਵਜੇ ਦੀ ਘਟਣਾ ਐ 6:00 ਵਜੇ ਦੀ ਆਈ 5:30 6:00 ਵਜੇ ਦੀ ਤੇ ਲੱਗਿਆ ਕਿੰਨੇ ਕੁ ਬੰਦੇ ਸੀ ਕੋਲ ਬੰਦੇ ਦੋ ਦੋ ਗੱਡੀ ਮਾਰੀ ਵਿੱਚ ਦੋ ਦੋ ਬੰਦੇ ਦੋ ਬੰਦੇ ਸੀਗੇ ਫਾਇਰ ਕਰਕੇ ਮਾਰੇ ਹਾਂਜੀ ਹਾਂਜੀ ਫਾਇਰ ਮਾਰੇ ਦੋਵੇਂ ਸੀਗੇ ਆ ਜੀ ਉੱਥੋਂ ਕੋਈ ਇਨਸਾਫ ਹੋਇਆ ਗਿਆ ਇਨਸਾਫ ਹਜੇ ਕੋਈ ਨਹੀਂ ਹੋਇਆ ਹਜੇ ਤਾਂ ਆ ਕੇ ਪੈਰਵਾਈ ਕੀਤੀ ਹੁੰਦਾ ਇਨਸਾਫ ਕੋਈ ਨਹੀਂ ਹੋਇਆ ਕਿ ਰਾਏ ਮੁਕੇ ਤੇ ਪਹੁੰਚ ਗਏ ਸਾਈਡ ਤੇ ਉੱਥੇ ਕੀ ਗੱਲ ਬਣੀ ਅੱਜ ਜੀ ਉਸ ਨਾਂ ਸੀ ਕਿਹੜਾ ਦਾ ਕਿੱਥੇ ਚੱਲਿਆ ਸੀਗਾ ਡਿਊਟੀ 'ਚ ਲੱਗਿਆ ਸੀ ਨੈਸਲੇ ਜੋਬ ਕਰਦਾ ਵਾ ਇਹ ਇਹ ਨੂੰ ਇਹ ਮੁੰਡਾ ਸਰਪੰਚ ਸਾਡੇ ਪਿੰਡ ਦਾ ਇੰਦਰਪਾਲਾ ਮੌਜੂਦਾ ਸਰਪੰਚ ਉਹਨੂੰ ਸਾਰਾ ਕੁਝ ਪਤਾ ਵਾ ਉਹਨੇ ਉਹਨਾਂ ਉਹਦਾ ਹੱਥਾ ਪੂਰਾ ਵਿੱਚ ਬੰਦੇ ਹੋਰ ਆ ਵਿੱਚ ਕਿੰਨੇ ਕਿ ਜਾਣੇ ਸੀ ਕਿੰਨੇ ਵਜੇ ਕਿਤਨਾ ਬੱਪ ਸਵੇਰ 6:30 ਵਜੇ ਦੀ ਗੱਲ ਆ 6:30 ਵਜੇ ਜਾਂਦੇ ਗੱਲ ਜਦੋਂ ਕੰਮ ਹੋਇਆ 6:55 ਦੇ ਕੋਲ ਨਾ ਜੀਆਂ ਉਹ ਵੀ ਮਾਰਨੇ ਆ ਗੋਲੀਆਂ 15 20 ਵਜੇਆਂ ਗੋਲੀਆਂ ਕੋਈ ਖਾਣ ਜਾਂ ਖਾਣ ਜਾਂ ਕੋਈ ਗੱਲ ਤਾਂ ਬਿਸਤਰ ਕੋਈ ਰਾਜਾ ਜੀ ਬਾ ਪੈਂਡ ਦੀ ਪਾਇ ਲੱਗਦੀ ਬਹੁਤ ਸਗੀ ਪਾਰਟੀ ਬਾਜੀ ਕਰਕੇ ਤਾਂ ਹੋਇਆ ਕੰਮ ਉਹ ਇੰਦਰਪਾਲਾ ਜਿਹੜਾ ਸਰਪੰਚ ਆ ਉਹਨੂੰ ਸਾਰਾ ਕੁਝ ਪਤਾ ਵਾ ਸਾਰਾ ਕੁਝ ਬਈ ਉਹਨੂੰ ਸਾਰਾ ਕੁਝ ਪਤਾ ਵਾ ਇਧਰ ਭਈ ਮੇਰੇ ਵਾਲੀ ਮਾਰ ਕਹਿੰਦਾ ਸਰਪੰਚਰ ਕਲਾ ਦੇ ਵਿੱਚ ਇੱਕ ਨੌਜਵਾਨ ਦਾ ਕਤਲ ਹੋਇਆ ਕੀ ਹੈ ਸਾਰਾ ਕੁਝ ਸਾਨੂੰ ਤਕਰੀਬਨ 7 ਵਜੇ ਦੇ ਕਰੀਬ ਸਾਨੂੰ ਜਿਹੜੀ ਪੌਣੇ 7 ਦੇ ਕਰੀਬ ਜਿਹੜੀ ਇਹ ਵਾਰਦਾਤ ਹੋਈ ਹੈ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜੀ ਪੰਡਰਕਲਾਂ ਦੇ ਵਿੱਚ ਇੱਕ ਨੌਜਵਾਨ ਨੂੰ ਜਿਹੜਾ ਉਮਰਸੀਰ ਮੁੰਡਾ ਹੈਗਾ ਉਹਨੂੰ ਗੋਲੀਆਂ ਮਾਰ ਕੇ ਜਿਹੜੀ ਹੱਤਿਆ ਕਰ ਦਿੱਤੀ ਗਈ ਹੈ ਸੋ ਅਸੀਂ ਐਟ ਦੀ سپورਟ ਐਸਐਚਓ ਸਾਹਿਬ ਮੌਕੇ ਤੇ ਚਲੇ ਕੇ ਮੈਂ ਵੀ ਚਲਾ ਗਿਆ ਸਾਡੇ ਮਾਨਯੋਗ ਐਸਪੀ ਡੀ ਸਾਹਿਬ ਵੀ ਮੌਕੇ ਤੇ ਐਡੀਐਸਪੀ ਡੀ ਸਾਹਿਬ ਵੀ ਸੋ ਇਹ ਵਾਰਦਾਤ ਹੋਣ ਦੇ ਨਾਲ ਹੀ ਮਾਨਯੋਗ ਸਾਡੇ ਐਸਐਸਪੀ ਸਾਹਿਬ ਸ਼੍ਰੀ ਅਜੀਤ ਗਾਂਧੀ ਜੀ ਆਈਪੀਐਸ ਐਸਐਸਪੀ ਸਾਹਿਬ ਮੋਗਾ ਉਹਨਾਂ ਦੀ ਦਸ਼ਨ ਨਿਸ਼ਤਾ ਮੁਤਾਬਕ ਜਿਹੜੀਆਂ 40 ਸਾਬਦੀਨ ਧਰਮਕੋੜ ਦੀਆਂ ਟੀਮਾਂ ਅਤੇ ਸੀਆਈਏ ਦੀਆਂ ਅਤੇ ਫਰੈਂਚਿਕ ਦੀਆਂ ਟੀਮਾਂ ਤੇ ਟੈਕਨੀਕਲ ਦੀਆਂ ਟੀਮਾਂ ਨਾਲ ਹੀ ਜਿਹੜੀਆਂ ਹਰਕਤ ਦੇ ਵਿੱਚ ਆਗੀਆਂ ਸੋ ਉਹਨੂੰ ਲੈ ਕੇ ਅਸੀਂ ਜਿਹੜਾ ਦੋਸ਼ੀਆਂ ਨੂੰ ਫੜਨ ਦੇ ਵਿੱਚ ਸਾਡੀਆਂ ਦੀਆਂ ਟੀਮਾਂ ਲੱਗੀਆਂ ਹੋਈਆਂ ਹਨ ਇਹਨਾਂ ਦੇ ਵਾਰਸਾਂ ਦਾ ਜਿਹੜਾ ਬਿਆਨ ਲਿਖਿਆ ਗਿਆ ਬਿਆਨ ਲਿਖ ਕੇ ਜਿਹੜੀ ਐਫਆਈਆਰ ਸੱਤ ਜਿਹੜੇ ਦੋਸ਼ੀ ਉਹਨਾਂ ਦੇ ਖਿਲਾਫ ਬਾਈ ਨੇਮ ਜਿਹੜੀ ਐਫਆਈਆਰ ਦਰਜ ਕਰ ਦਿੱਤੀ ਗਈ ਹੈ ਸੋ ਐਫਆਈਆਰ ਦਰਜ ਕਰਨ ਤੋਂ ਬਾਅਦ ਸਾਡੀਆਂ ਟੀਮਾਂ ਜਿਹੜੀਆਂ ਦੋਸ਼ੀਆਂ ਨੂੰ ਫੜਨ ਦੇ ਲਈ ਗਈਆਂ ਹੋਣੇ ਜਲਦੀ ਤੋਂ ਜਲਦੀ ਉਹ ਸਾਰੇ ਕੋਈ ਪ੍ਰਾਣੀ ਰੰਗੇ ਜਿਹੀ ਵੀ ਦਫੀ ਜਾ ਰਹੀ ਹੈ ਉਹ ਸਰਪੰਚ ਦੇ ਰਾਣਾ ਨਾਮ ਦਾ ਬੁਢੀ ਹੈ ਹਾਂਜੀ ਇਹਦੇ ਵਿੱਚ ਇੱਕ 2017 ਦੇ ਵਿੱਚ ਵੀ ਇੱਕ ਐਫ ਆਈ ਆਰ ਦਰਜ ਹੋਈ ਹੈ ਜਿਹੜੀ ਇਹ ਜਿਹੜਾ ਲੜਕਾ ਜਿਹੜਾ ਜਿਹਦੀ ਡੈਥ ਹੋਈ ਹੈ ਹੁਣ ਉਸ ਦੇ ਖਿਲਾਫ ਵੀ ਇੱਕ ਐਫ ਆਈ ਆਰ ਦਰਜ ਹੋਈ ਸੀ ਪਹਿਲਾਂ ਵੀ ਇਹਨਾਂ ਦੇ 308 ਦਾ ਜਿਹੜਾ ਮਕਦਮਾ ਦਰਜ ਹੋਇਆ ਉਸ ਨੂੰ ਲੈ ਕੇ ਵੀ ਇਹਨਾਂ ਦੇ ਰੰਗੇਸ ਚੱਲੀ ਆਉਂਦੀ ਸੀ ਅਤੇ ਹੁਣ ਸੈਕੰਡਲੀ ਜਿਹੜੀਆਂ ਬਲਾਕ ਸੰਪਤੀ ਦਾ ਲਕਸ਼ਮਣ ਤੇ ਪੰਚਾਇਤੀ ਜਿਹੜੀਆਂ ਚੋਣਾਂ ਦਾ ਸੀਗਾ ਉਹਦੇ ਵਿੱਚ ਵੀ ਇਲੈਕਸ਼ਨ ਨੂੰ ਲੈ ਕੇ ਜਿਹੜਾ ਇਹਨਾਂ ਦੀ ਕਸ਼ਮਰ ਜਿਹੜੀ ਚੱਲੀ ਆਉਂਦੀ ਸੀ ਉਸੇ ਰੰਜਿਸ਼ ਦੇ ਕਾਰਨ ਹੀ ਜਿਹੜੇ ਇਹਦੇ ਜਿਹੜੀਆਂ ਗੋਲੀਆਂ ਮਾਰੀਆਂ ਸਰ ਕਿਸੇ ਪਾਰਟੀ ਨੂੰ ਬਿਲੋਂਗ ਕਰਦਾ ਸੀ ਫਿਰ ਹਾਂਜੀ ਇਹ ਜਿਹੜਾ ਮੁੰਡਾ ਨੇਸਲੇ ਦੇ ਵਿੱਚ ਜਿਹੜਾ ਲੇਬਰ ਜਿਹੜਾ ਉਹਨਾਂ ਦਾ ਯੂਨੀਅਨ ਦਾ ਪ੍ਰੈਜ਼ੀਡੈਂਟ ਹੈਗਾ ਉਹਦੇ ਤੌਰ ਤੇ ਜਿਹੜੇ ਉੱਥੇ ਜੌਬ ਕਰਦਾ ਸੀ ਸਵੇਰੇ ਆਉਂਦੀ ਨੇਸਲੇ ਦੇ ਵਿੱਚ ਜੌਬ ਕਰਨ ਲਈ ਜਿਹੜਾ ਜਾ ਰਿਹਾ ਸੀ ਪਿੰਡ ਦੇ ਵਿੱਚ ਵੈਸੇ ਪੋਲੀਟਿਕਲ ਤੌਰ ਤੇ ਕਾਫੀ ਸਰਗਰਮ ਸੀਗਾ ਇਸੇ ਰੰਜਿਸ਼ ਕਰਕੇ ਹੀ ਜਿਹੜਾ ਇਹਦੇ ਜਿਹੜੀਆਂ ਗੋਲੀਆਂ ਮਾਰੀਆਂ ਇਹ ਹਮਲਾਵਰ ਕਿਹੜੀ ਗੱਡੀ ਤੇ ਆਈ ਸੀ ਸਰ ਕਿੰਨੀਆਂ ਗੋਲੀਆਂ ਚੱਲੀਆਂ ਕਰੀਬਨ 10-12 ਦੇ ਕਰੀਬ ਗੋਲੀਆਂ ਜਿਹੜੀਆਂ ਹੈਗੀਆਂ ਉੱਥੇ ਚੱਲੀਆਂ ਬਾਕੀ ਇਹਦਾ ਮੁੰਡੇ ਦਾ ਪੋਸਟਮਾਰਟ ਹੋਣ ਤੋਂ ਬਾਅਦ ਜਿਹੜਾ ਪਤਾ ਚੱਲੂਗਾ ਇਹਦੀ ਬਾਡੀ ਦੇ ਵਿੱਚ ਇਹਨਾਂ ਕਿੰਨੀਆਂ ਗੋਲੀਆਂ ਲੱਗੀਆਂ ਨੇ ਹਮਲਾਵਰ ਕਿੰਨੇ ਦੀ ਸੰਖਿਆ ਚ ਸੀਗੇ ਹਮਲਾਵਰ ਦੇ ਜਿਹੜਾ ਇਹਨਾਂ ਦੇ ਬਿਆਨ ਮੁਤਾਬਕ ਇਹਨਾਂ ਨੇ ਦੋ ਬੰਦੇ ਦੱਸਿਆ ਕਿ ਜਿਹੜੇ ਫਾਇਰ ਕਰ ਰਹੇ ਸੀ ਆਪਣੇ ਵੈਪਨ ਦੇ ਨਾਲ ਅਤੇ ਦੂਸਰੇ ਬੰਦੇ ਜਿਹੜੇ ਇਹਨਾਂ ਨੇ ਦੱਸਿਆ ਕਿ ਇਹਨਾਂ ਦੀ ਸ਼ਹਿ ਦੇ ਨਾਲ ਇਹਨਾਂ ਨੇ ਜਿਹੜਾ ਸਾਡੇ ਤੇ ਜਿਹੜੀਆਂ ਫੈਰਿੰਗ ਜਿਹੜੀ ਕਰਵਾਈ ਹੈ ਟੋਟਲ ਕਿੰਨੇ ਬੰਦਾਂ ਦਾ ਮਾਮਲਾ ਦਰਜ ਸੱਤ ਜਿਹੜੇ ਦੋਸ਼ੀ ਬਾਈ ਨੇਮ ਨੇ ਬਾਕੀ ਕੁਝ ਅਣਪਛਾਤੇ ਇਹਨਾਂ ਨੇ ਜਿਹੜੇ ਉਹਦੇ ਵਿੱਚ ਲਿਖਾਏ ਨੇ ਕਾਲੀ ਗੱਡੀ ਦੇ ਉੱਪਰ ਇਹ ਆਏ ਸੀ ਉਹ ਸੋ ਗੱਡੀ ਅਸੀਂ ਅਜੇ ਵੈਰੀਫਾਈ ਕਰ ਰਹੇ ਹਾਂ ਉਹ ਜੋ ਡਿਸਕਲੋਜ਼ ਨਹੀਂ ਕਰ ਸਕਦੇ ਸਰ ਥਾਣੇ ਦੇ ਪੁਰੇ ਧਰਨਾ ਲੱਗਾ ਹੋਇਆ ਹੈ ਪਰਿਵਾਰੀ ਮੈਂਬਰਾਂ ਨਾਲ ਧੰਨਵਾਦ ਹੋਇਆ ਹਾਂ ਹਾਂਜੀ ਹੋਈ ਜੀ ਪਰਿਵਾਰਕ ਮੈਂਬਰਾਂ ਨਾਲ ਗੱਲ ਹੋਈ ਹੈ ਉਹਨਾਂ ਨੇ ਜੋ ਕਿਹਾ ਸੀ ਪਹਿਲਾਂ ਉਹਨਾਂ ਦੇ ਇਹ ਸੀਗਾ ਕਿ ਪੁਲਿਸ ਐਫ ਆਈ ਆਰ ਦਰਜ ਕਰੇ ਜਿਹੜੇ ਜਿਹੜੇ ਦੋਸ਼ੀਆਂ ਦਾ ਅਸੀਂ ਨਾਮ ਲੈਨੇ ਆਂ ਸੋ ਅਸੀਂ ਜਿਹੜੇ ਦੋਸ਼ੀਆਂ ਦਾ ਇਹ ਤੋ ਲੜਕੇ ਦਾ ਜਿਹੜਾ ਜਲਦੀ ਤੋਂ ਜਲਦੀ ਜਿਹੜਾ ਅਸੀਂ ਪੋਸਟਮਾਰਟਮ ਕਰਵਾ ਕੇ ਜਿਹੜੀ ਡੈਡ ਬਡੀ ਵਰਸਾ ਦੇ ਹਵਾਲੇ ਕਰਦੇ ਹਾਂ